ਲਓ ਜੀ ਬਾਈ, ਅੱਜ ਆਪਾਂ ਬੀਜਣ ਲੱਗੇ ਆਂ ਛੋਲੇ ਤੇ ਅੱਜ ਕਰਤੀ ਸ਼ੁਰੂਆਤ। ਆਪਾਂ ਲਿਆਂਦਾ 469 ਵੀ ਛੋਲਿਆਂ ਦਾ, ਖਾਣ ਵਾਸਤੇ ਹੀ ਬਸ ਆਪਾਂ ਬੀਜਣੇ ਨੇ ਆਪਦੇ ਆਰਗੈਨਿਕ। ਅੱਜ ਕਰਤੀ ਸ਼ੁਰੂਆਤ ਬਸ। ਸਹੀ ਬੀਜਦੇ ਜੀ?
ਸਹੀ ਬੀਜਦੇ ਜੀ, ਸਹੀ। ਚਲੋ ਜੀ, ਚਲੋ।
ਇਹਨਾਂ ਦਾ ਰਜਿੰਦਰਾ ਫਾਇਦਾ ਪੂਰਾ ਬਾਈ।
ਪੂਰਾ ਫਾਇਦਾ ਬਾਈ ਆਰਗੈਨਿਕ ਚੀਜ਼ਾਂ ਦਾ।
ਆਪਾਂ ਮੂਲੀਆਂ ਵੀ ਲਾਈਆਂ, ਮੂਲੀਆਂ ਵੀ ਖਾਂਦੇ ਹੁੰਦੇ ਆ ਦੇਸੀ ਜਾਂ ਤਿਉਹਾਰ। ਬਾਈ ਜੀ, ਇਹ ਬੀਜਣ ਵਾਸਤੇ ਹਾਲੀ ਵੀ ਚੰਗਾ ਚਾਹੀਦਾ। ਕਿੰਨੀ ਵਿੱਥ ਕਿੰਨੀ ਰੱਖਾਂਗੇ? ਫੁੱਟ ਤੋਂ ਫੁੱਟ ਆਪਾਂ 1 ਫੁੱਟ ਰੱਖਾਂਗੇ, ਤਾਂ ਕਿ ਗੁੱਡਣਾ ਗਾਡੀ ਗੋਡੀ ਕਰਨੀ ਫਿਰ ਸੌਖੀ ਹੋ ਜਾਂਦੀ ਆ। ਚੰਗਾ ਰਜਿੰਦਰਾ?
ਠੀਕ ਹੈ ਜੀ।
ਮਾੜਾ ਦੇਖ ਪਿੱਛੇ ਸਹੀ ਬੀਜਦੇ ਆ, ਪਿੱਛੇ ਗੋਡੀ ਸਹੀ ਪਈ ਜਾਂਦੀ ਹੈ?
ਜਮਾਂ ਸਹੀ।
ਓਕੇ ਦੀ ਰਿਪੋਰਟ?
ਓਕੇ।
ਤੈਨੂੰ ਖਵਾਇਆ ਕਰਾਂਗੇ ਫਿਰ, ਚੰਗਾ? ਤੇਰੇ ਪਹਿਲੀ ਤਾਂ ਨਾ ਜੀ, ਪਹਿਲਾ ਪੁੱਤ ਨਹੀਂ ਮਿਲਦਾ ਤੈਨੂੰ।
ਠੀਕ ਆ ਬਾਈ।
ਗਿੱਲ ਗੁੱਲ ਤਾਂ ਠੀਕ ਆ?
ਪੂਰੀ ਗਿੱਲ ਹੈ ਪੂਰੀ। ਵੈਸੇ ਬਾਬਾ ਗਿੱਲ ਦੀ ਤਾਂ ਕੋਈ ਐਡੀ ਖਾਸ ਇਹਨਾਂ ਨੂੰ ਜ਼ਰੂਰਤ ਵੀ ਨਹੀਂ ਹੁੰਦੀ ਹੈ।
ਨਾ, ਐਡੀ ਕੋਈ ਜ਼ਰੂਰਤ ਨਹੀਂ। ਵੈਸੇ ਸੁੱਕ ਭਰੂਰੀ ਜਿਹੀ ਚਾਹੀਦੀ ਹੈ।
ਸੁੱਕ ਭਰੂਰੀ ਜੀ, ਹਾਂ।
ਇਹਨਾਂ ਨੂੰ ਪਾਣੀ ਦੀ ਵੀ ਲੋੜ ਨਹੀਂ ਅੱਗੇ।
ਪਾਣੀ ਦੀ ਕੋਈ ਲੋੜ ਨਹੀਂ ਇਹਨਾਂ ਨੂੰ।
ਐਂ ਹੋ ਜਾਣਗੇ ਬਸ ਇਹ।
ਇਹ ਪੱਟੇ ਪੁੱਟੇ ਵੀ ਉਹ ਰਾਜਸਥਾਨ ਚ ਹੁੰਦੇ ਨੇ, ਦੇਖ, ਪੱਟੇ ਪੁੱਟੇ ਵੀ ਇਹ ਸੌਖੀ ਜਾਂਦੇ ਨੇ ਹਨਾ। ਜੜ ਕੋਈ ਇਹਨਾਂ ਦੀ ਬਾਹਲੀ ਉਹ ਨਹੀਂ ਹੁੰਦੀ ਡੂੰਘੀ।
ਇਹ ਕਿੰਨੇ ਟਾਈਮ ਚ ਹੋ ਜਾਣਗੇ?
ਇਹ ਤਾਂ ਬਾਬਾ ਹੀ ਦੱਸ ਸਕਦਾ ਹੈ।
ਹੈਂ?
4 ਮਹੀਨੇ ਚ ਜੀ।
ਐਡੀ ਲੰਮੀ ਖੇਤੀ ਹੈ ਇਹਦੀ?
4 ਮਹੀਨੇ ਦੀ ਖੇਤੀ ਹੈ ਇਹ। ਜਾ ਕੇ ਫੱਗਣ ਚ ਹੋਣਗੇ ਜੀ।
ਪਰ ਇਹ ਜਿਹੜੇ ਐਂ ਬੀਜੋ ਘੱਟ ਹੀ ਮਿਲਦੇ ਨੇ।
ਮਾਰਚ ਦੇ ਮਹੀਨੇ ਹੋਣਗੇ ਜਾ ਕੇ।
ਮਾਰਚ ਦੇ ਖਾਣ ਨੂੰ ਮਿਲਦੇ ਗਰਮੀ ਚ। ਬੀਜ ਪਾਈ ਚਲੋ ਆਪਾਂ, ਜਿਹੜੇ ਹਿਸਾਬ ਦੇ ਬੀਜ ਬਣਾਉਣ ਲੱਗਾ ਸਾਰੇ ਨਿਬੇੜ ਦੀ ਆਪਾਂ। ਬੀਜ ਪੈਂਦਾ ਦਿਖਾ ਬਾਈ। ਮੈਂ ਦੇਵਾ ਕਿ ਮਿੰਟ ਮਿੰਟ ਚ ਮੈਂ। ਹੱਕ ਤਾਂ ਮੈਂ ਚਾਰ ਖੁੱਡਾਂ ਚ ਗਿਆ।
ਹਾਂ, ਤੈਨੂੰ ਦਿਖਾਵਾਂ, ਚੱਲ।
ਐ ਥੱਲੇ ਥੱਲੇ ਰੱਖ। ਪਿੱਛੇ ਰੱਖ ਉੱਥੇ।
ਐਂ ਡਿੱਗਦਾ ਬੀ।
ਬੀ ਤਾਂ ਪੂਰਾ ਪੂਰਾ ਡਿੱਗਦਾ, ਬਾਹਲਾ ਹੋਆ, ਬਿਰਲਾ ਬਾਹਲਾ।
ਨਹੀਂ, ਚੱਲ।
ਆਹ ਦੇਖ। ਆਹ ਦੇਖ, ਟੇਢਾ ਪਿਆ ਯਾਰ ਇਹ।
ਟੇਢਾ ਕਾਹਨੂੰ, ਹੁਣ ਤੂੰ ਹੀ ਥੱਕ ਗਿਆ।
ਕੰਨਾ ਮੱਚਦਾ।
ਕੰਨਾ ਮੱਚਦਾ। ਅਜੇ ਤਾਂ ਚਾਰ ਖੁੱਡ ਹੀ ਕੱਢੇ ਨੇ।
ਬੀ ਮੁੱਕ ਗਿਆ। ਚੱਕ ਨਵਾਂ ਗੱਟਾ ਧਰ ਲਿਆ।
ਨਵਾਂ ਗੱਟਾ ਧਰ ਲਿਆ।
ਖੁੱਡ ਵੀ ਦਿਖਾ ਦੀ ਕਿਹੜਾ ਹਾਲੀ ਦੇ। ਸਿੱਧੇ ਕੱਢਦੇ ਆਪਾਂ ਨੇ, ਨੱਕ ਦੀ ਸਿੱਧੇ ਨੂੰ ਖੁੱਡ। ਵਿੰਗ ਵਾਲ ਕਿਸੇ ਨਹੀਂ ਹੈਗਾ। ਮਾੜਾ ਜਿਹਾ ਮੈਨੂੰ ਵੀ ਪਾਸਾ ਬਦਲ ਹੀ ਲੈਣ ਦੇ। ਚੱਲੀਏ ਜੀ।
ਚਲੋ।
ਬਾਬਾ, ਇਹਨਾਂ ਕੰਨੀ ਦੇਖ ਕੇ ਮੈਨੂੰ ਆਪਦੇ ਆਪ ਤੇ ਮਾਣ ਹੋ ਜਾਂਦਾ ਵੀ ਇਹਨਾਂ ਨਾਲੋਂ ਤਾਂ ਮੈਂ ਬਾਹਲਾ ਤਕੜਾ। ਸੱਚੀ ਲੈ, ਮਜ਼ਾਕ ਦੀ ਗੱਲ ਨਹੀਂ।
ਮਜ਼ਾਕ ਦੀ ਕਿਹੜੀ ਗੱਲ ਹੈ, ਇਹਨਾਂ ਨੂੰ ਤਾਂ ਮੈਂ ਤਕੜਾ।
ਹੈਂ?
ਇਹਨਾਂ ਨੂੰ ਤਾਂ ਮੈਂ
ਇਹਨਾਂ ਨਾਲੋਂ ਤੂੰ ਬਾਕੀ ਤਕੜਾ ਹੈ। ਗੱਲਾਂ ਕਰਨਗੇ ਇਹ ਰੱਬ ਥੱਲੇ ਲਾਹੁਣ ਦੀਆਂ, ਪਰ ਇਹਨਾਂ ਨਾਲੋਂ ਆਪਾਂ ਤਕੜੇ ਆ। ਤੂੰ ਤਾਂ ਤਕੜਾ ਕੀ ਕਿਹਾ, ਮੈਂ ਤਕੜਾ ਹਾਂ।
ਰੱਬ ਤਾਂ ਆ ਗਿਆ ਸੀ ਆਪਣੇ ਹੱਥ ਇੱਕ ਵਾਰੀ ਭੱਜ ਕੇ ਛਡਾ ਕੇ।
ਹਾਂ।
ਦੇਖ ਲਿਆ ਸੀ ਬਸ। ਬੜਾ ਹਲ ਝਾੜਨਾ ਪਊਗਾ ਆਪਾਂ ਨੂੰ।
ਹੁਣ ਮੈਂ ਤੈਨੂੰ ਵੀਡੀਓ 'ਚ ਨਹੀਂ ਦੱਸਦਾ, ਅਗਲਾ ਕਹਿੰਦਾ ਆਪਦੀ ਵਡਿਆਈ ਕਰਦਾ।
ਉਹ ਤਾਂ ਕਰ ਹੀ ਲਈ, ਹੁਣ ਤੂੰ ਇਹ ਤੋਂ ਬਾਅਦ ਕੀ ਦੱਸੇਗਾ?
ਨਹੀਂ, ਪਰ ਮੈਂ ਤਕੜਾ ਬਈ।
ਆਪੇ ਤਕੜਾ।
ਤੇਰੇ ਨਾਲੋਂ ਤਕੜਾ।
ਭੱਜ ਕੇ ਦੇਖਣਾ।
ਕਦੇ ਮਰਜੀ।
ਬੱਬੂ ਮਾਨ ਨੇ ਕਹਿਣਾ ਸੀਗਾ, ਤੁਹਾਡੇ ਬੁੜੇ ਬੁੜੇ ਕਰੇ ਨੇ ਹਜੇ ਤਾਂ।
ਕਦੋਂ ਮਰਜੀ।
ਤੁਹਾਨੂੰ ਤਾਂ ਹਜੇ ਕਰਨਾ ਹੈ।
ਹਾਂ, ਠੀਕ ਹੈ।
ਕਹਿੰਦਾ ਬਾਹਲੀ ਅੱਖ ਦੇ, ਭੱਜ ਕੇ ਦੇਖ ਲਓ।
ਬੱਬੂ ਮਾਨ ਕਹਿੰਦਾ ਉਹਨੂੰ ਵੀ ਬਸ ਤੇਰੇ ਵਾਂਗੂ ਗੱਲਾਂ ਹੀ ਨੇ।
ਹੈਂ?
ਉਹਦੇ ਕੋਲੇ ਵੀ ਗੱਲਾਂ ਹੀ ਨੇ ਤੇਰੇ ਵਾਂਗੂ।
ਕਹਿੰਦਾ ਤੁਹਾਡੇ ਬੁੜੇ ਬੁੜੇ ਕਰਿਆ ਹਜੇ। ਸਾਹ ਨਾਲ ਸਾਹ ਤਾਂ ਹੀ ਰਲਦਾ।
ਸਾਹ ਨਾਲ ਸਾਹ ਤਾਂ ਕਿੱਥੇ ਰਲਦਾ ਤੇਰਾ।
ਤੈਨੂੰ ਜੋੜਦੇ ਹੁਣ, ਆ ਜਾ। ਉਹ ਤਾਂ ਕਹਿੰਦਾ ਬਸ ਕਰੇ ਨੇ ਛੋਲੇ, ਆਪਾਂ ਨੂੰ ਖਾਣ ਨੂੰ ਵਾਧੂ ਹੈ।
ਇੰਨੇ ਕੁ ਵਾਧੂ ਆ, ਸਹੀ ਗੱਲ।
ਤੇ ਕਿੱਥੇ ਨੇ ਤਾਂ?
ਹਾਂ।
ਇੱਕ ਆਪਾਂ ਮਸਰੀ ਲਾਵਾਂਗੇ, ਮਸਰੀ।
ਹੂੰ ਹੂੰ।
ਇੱਕ ਨੀਲਾ ਥੋਥਾ ਬੀਜਣਾ।
ਠੀਕ ਹੈ।
ਇੱਕ ਨੀਲਾ ਥੋਥਾ ਬੀਜਣਾ ਆਪਾਂ, ਇੱਕ ਕਸੂਰੀ। ਆਰਗੈਨਿਕ ਅਮਰੂਦ ਖਾਈ ਨਾ ਤੂੰ ਆਪਣੇ। ਘੈਂਟ ਨੇ।
ਸਵਾਦ ਆ।
ਦੂਜੇ ਬਈ ਬਾਜ਼ਾਰੀ ਥੋੜੀ ਆ ਇਹ। ਓਹੋ, ਬੀ ਡੁੱਲ ਗਿਆ। ਪਤਾ ਨਹੀਂ ਚੱਕ ਦਾ। ਮੈਨੂੰ ਲੱਗਦਾ ਟਰੈਕਟਰ ਤੇਲ ਲਾਊਗਾ। ਤੇਲ ਨਾ ਲਾ ਜੀ ਨਾ ਓਏ।
ਪਹਿਲਾਂ ਟਰੈਕਟਰ ਦਾ ਚੱਲਦਾ ਸੀ ਬਾਈ ਦੂਜਾ ਅਰਜਨ ਆ, ਹੁਣ ਮੋਡੀਫਾਈ ਜੱਗੇ ਬੌਸ ਵਾਲਾ ਜੋੜਤਾ। ਇਹ ਤਾਂ ਨਹੀਂ ਤੇਤੂ ਤਾਂ ਨਹੀਂ ਬਾਈ ਬਾਲਾ ਮਾਰਦਾ, ਲੱਗ ਜੂ ਪਤਾ ਅੱਜ।
ਐ ਬਾਲੇ ਮਾਰਨ ਲੱਗ ਗਏ ਫਿਰ ਤਾਂ ਗੱਲਾਂ ਕਾਹਦੀਆਂ ਇਸ ਯਾਰ।
ਇਹ ਜੱਗੇ ਬੌਸ ਤੋਂ ਤਿਆਰ ਕਰਾਇਆ ਹੋਇਆ ਬਾਈ ਇਹ।
ਐ ਓਏ।
ਜੌਂਡੀਅਰ ਹੈ, ਜੌਂਡੀਅਰ 5310।
ਜੱਗੇ ਬੌਸ ਵਾਲਾ।
ਜੱਗੇ ਬੌਸ ਤੋਂ ਮੋਡੀਫਿਕੇਸ਼ਨ ਵਾਲਾ ਇਹ। ਮੁੜਦਾ ਅੰਦਰਲੇ ਬ੍ਰੇਕ ਤੇ ਮੋੜਿਆ ਕਰ ਮਾੜੀ ਗੱਡੀ।
ਉਹ ਛੱਡ ਕੇ ਭੱਜ ਗਿਆ।
ਅੱਛਾ ਯਾਰ।
ਝਾਲ ਨਹੀਂ ਝਾਲਦਾ ਮੇਰੀ।
ਜੀ ਹੁਣ ਆਪਾਂ ਥੋੜੀ ਜਿਹੀ ਕਨਾਲ ਕੁ ਦਾ ਬੀਜਤੀ ਛੋਲਿਆਂ ਦੀ, ਹੁਣ ਬਸ ਅੱਧੀ ਕਨਾਲ ਬੀਜ ਦਾਂਗੇ ਮਸਰੀ ਦੀ। ਕਿਉਂ ਜੀ, ਸਹੀ ਨਹੀਂ ਚੱਲ ਰਿਹਾ ਕੰਮ?
ਬੋਰ ਬੰਦ ਹੋ ਗਿਆ।
ਬੋਰ ਬੰਦ ਹੋ ਗਿਆ ਬਾਈ ਓਏ। ਪਿੱਛੇ ਧਿਆਨ ਦਿਆ ਕਰ, ਗੇਅਰ ਛੋਟਾ ਲਾ ਵੀਰ।
ਬੋਰ ਬੰਦ ਹੋ ਗਿਆ।
ਚਲੋ ਜੀ।
ਚੱਕੋ ਜੀ, ਹੁਣ ਕਰਤੀ ਸ਼ੁਰੂ ਆਪਾਂ ਮਸਰੀ। ਮਸਰੀ ਖਾਵਾਂਗੇ ਆਰਗੈਨਿਕ, ਰਾਜ ਨੂੰ ਖਵਾਵਾਂਗੇ ਇੱਕ, ਇੱਕ ਇਹਨੂੰ ਜੱਗੇ ਬੌਸ ਵਾਲੇ। ਇਹ ਇੱਕ ਨੰਬਰ ਦਾ ਹਲ ਹੀ ਆ, ਖੁੱਡ ਜਮਾ ਸਿੱਧੇ ਜਮਾ ਜਲੇਬੀ ਵਾਂਗੂ ਧਰੇ ਪਏ ਨੇ। ਹਨਾ ਰਜਿੰਦਰਾ? ਚੱਲ ਚੱਲ ਚੱਲ, ਹਲ ਨਾ ਤੋੜ ਦੀਂ ਕਿਤੇ ਜ਼ੋਰ ਮਾਰੇ। ਮਸਰੀ ਬੀਜਣ ਦਾ ਕੀ ਫਾਇਦਾ ਵਾ? ਹਾਂ ਬਈ।
ਪਾਪੇ ਨੂੰ ਪੁੱਛ।
ਤੈਨੂੰ ਕੁਛ ਨਹੀਂ ਪਤਾ ਬਸ।
ਦਾਲਾਂ ਬਣਦੀਆਂ ਇਹਦੀਆਂ।
ਦਾਲਾਂ ਬਣਦੀਆਂ ਮਸਰੀ ਦੀਆਂ। ਮਸਰੀ ਤਾਂ ਇੱਕ ਦਾਲ ਹੀ ਬਣੂ ਕੱਲੀ।
ਮਸਰੀ ਦੀ ਦਾਲ, ਮੂੰਗੀ ਦੀ ਦਾਲ, ਛੋਲੇ ਦੀ ਦਾਲ।
ਮੈਂ ਰਾਜ ਨੂੰ ਪੁੱਛ ਕੇ ਆਉਣਾ ਗਾ ਵੀ ਮਸਰੀ ਦਾ। ਰਾਜ, ਮਸਰੀ ਆਪਾਂ ਬੀਜਤੀ ਬਾਈ, ਕੀ ਫਾਇਦਾ ਇਹਦਾ?
ਮਸਰੀ ਵਧੀਆ ਵੀਰੇ, ਬਿਨਾਂ ਰੇਹ ਸਪਰੇ ਤੋਂ ਬਣਾਵਾਂਗੇ।
ਬਿਨਾਂ ਰੇਹ ਸਪਰੇ ਤੋਂ। ਮੂਲੀ ਖਾ ਸਕਦਾ ਤੂੰ ਪੱਟ ਕੇ, ਅੱਜ ਇੱਕ ਤੇਰੇ ਜੋਗਰੀ ਪਈ ਆ। ਬਸ ਬਸ ਬੀਜਣੀ ਹੁੰਦੀ ਅਗਲੇ ਆਪਾਂ। ਖਾਣਾ ਖੂਣਾ ਕੁਛ ਨਹੀਂ।